ਭਈ ਉਹ ਸੁਣਿਆ ਤੁਸੀਂ ਗੀਤ ਕਰਕੇ ਫੜਾਈ ਆ ਮੈਂ ਜੇ?
ਹਾਂ।
ਉਹਦੇ ਕੱਪੜੇ ਮੈਂ ਸਿਉਂਤੇ।
ਅੱਛਾ।
ਹਾਂ, ਉਹਦੇ ਮੈਂ ਲਾਮ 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 ਲਾਮ। ਲੈ, ਕੌਣ ਕਹਿੰਦਾ ਬਾਣੀਆਂ ਨਹੀਂ ਹੋਰ ਕੰਮ ਕਰ ਸਕਦਾ ਇਹਦਾ ਜੱਟ? ਲੈ, ਟੇਲਰ ਬਣ ਗਿਆ, ਕਲਾ ਹੋਣੀ ਚਾਹੀਦੀ ਆ। ਹਾਂ, ਲੋਕ ਕਹਿੰਦੇ ਆ ਹੋਰ ਕੰਮ ਬਾਣੀਆਂ ਚਲਾ ਨਹੀਂ ਸਕਦੇ ਦੁਕਾਨਦਾਰ ਤੋਂ ਬਿਨਾਂ। ਲੈ, ਮਸ਼ੀਨ ਕਿਵੇਂ ਚੱਲਦੀ ਆ? ਮਸ਼ੀਨ ਚੱਲਦੀ ਆ। ਉਹ ਸੁੱਚ ਨਹੀਂ ਦੱਬੀ ਕਲਾ ਨਾ ਦੇਖਦੇ ਆ। ਜਿਹੜੇ ਆਏ ਸੀ ਇੱਕ ਚੋ ਸ਼ੂਟ ਬਣਾਤੇ ਤੇ ਆ ਪੈਂਟ ਜੀ ਦਾ ਭੁੱਲ ਗਿਆ, ਭੁੱਲ ਗਿਆ ਮੇਚਾ। ਕੀ ਕਰਨਾ ਸੀ ਇਹਦਾ? ਛੋਟੀ ਕਰਨੀ ਸੀ ਕਿ ਵੱਡੀ? ਕਾਪੀ ਪਤਾ ਨਹੀਂ ਕਿੱਥੇ ਰੱਖ ਲਈ, ਕਾਪੀ ਧਰ ਕੇ ਭੁੱਲ ਗਿਆ। ਪਤਾ ਨਹੀਂ ਛੋਟੀ ਕਰਨੀ ਹੈ, ਪਤਾ ਨਹੀਂ ਵੱਡੀ। ਇਹ ਕਾਪੀ ਤੇ ਲਿਖ ਕੇ ਗਿਆ ਸੀ ਮੇਚਾ। ਚੱਲ ਦੇਖਦਾ ਭਈਆ। ਓਹੋ। ਕੀ ਲਿਖ ਕੇ ਤੇ ਕਿੰਨੇ ਇੰਚ ਵਧਾਉਣੀ ਘਟਾਉਣੀ ਆ, ਨੀ ਪਤਾ ਲੱਗਦਾ। ਠੀਕ ਆ, ਕੀ ਕਰ ਦਿੰਦੇ ਆ। ਕੱਟੀ ਤਾਂ ਪਈ ਆ, ਰੇੜਾ ਮਾਰ ਦਿੰਦੇ ਆ ਬਸ। ਲੀੜਾਂ ਰਹਿੰਦੀਆਂ ਨੇ ਕੱਲੀਆਂ, ਲੀੜਾਂ ਰਹਿੰਦੀਆਂ ਨੇ। ਉਹ ਇੱਕ ਤਾਂ ਨਿਗਾਹ ਨਹੀਂ ਹੈਗੀ, ਕੀ ਕਰੀਏ ਬਈ? ਖਾਤਿਆਂ ਨੇ ਖਾ ਲਈ, ਧਾਰ ਧੂਰ ਨੇ ਖਾ ਲਈ ਨਿਗਾਹ ਤਾਂ। ਕੀ ਕਰਨਾ ਹੈ? ਕੋਈ ਗਾਹਕ ਨਹੀਂ ਆਇਆ, ਦੇਵੀ ਮਾਤਾ ਦੀ ਕਿਰਪਾ ਨਾਲ ਕੋਈ ਗਾਹਕ ਹੀ ਨਹੀਂ ਆਇਆ ਹਜੇ। ਦੇਵੀ ਮਾਤਾ ਦੀ ਧੂਫ ਲਾਉਣੀ ਭੁੱਲ ਗਏ। ਉਹ ਤੇਰੀ ਕਲਾ ਨਾ, ਧੂਫ ਲਾਉਣੀ ਭੁੱਲ ਗਿਆ ਤੂੰ। ਦੇਵੀ ਮਾਤਾ ਦੀ ਕੋਈ ਗਾਹਕ ਨਹੀਂ ਆਇਆ, ਪਰ ਧੂਫ ਲਾਈਏ। ਪਹਿਲਾਂ ਤਾਂ ਗਰਾਹੀ ਕਰਕੇ ਕੁਰਸੀ ਲਿਆਉਂ, ਟੁੱਟੇ ਜਿਹੇ ਮੇਜ਼ ਤੇ ਬੈਠਣਾ ਪੈਂਦਾ।
ਅੱਛਾ। ਕਹਿੰਦੇ ਨਾ ਆਪਣੇ ਇੱਕ ਟੇਲਰ ਆਇਆ ਹੈ।
ਹਾਂ ਬੇਬੇ। ਅੱਛਾ।
ਤੇ ਉਹ ਨਾ ਸਮਾਈ ਘੱਟ ਲੈਂਦਾ ਹੈਗਾ ਕਹਿੰਦੇ।
ਅੱਛਾ।
ਤੇ ਮੈਂ ਆਖਿਆ ਵੀ ਬੁੜੀਆਂ ਦੇ ਲੀੜਿਆਂ ਨੂੰ ਕੀ ਹੁੰਦਾ ਹੈਗਾ, ਮੈਂ ਉੱਥੋਂ ਹੀ ਨਾ ਸਮਾਰਾ।
ਵੇਖ ਲਓ ਸਮਾ ਕੇ, ਕੀ ਨਾਂ ਉਹਦਾ?
ਉਹਦਾ ਨਾਂ ਹੈਗਾ ਕਮਲਾ, ਕਮਲਾ ਟੇਲਰ।
ਨੀ ਬੇਬੇ, ਤੂੰ ਵੀ ਕਮਲੀ ਆ, ਕਮਲਾ ਕਿਹੜਾ ਹੋਣਾ, ਕਮਲ ਹੋਣਾ ਉਹ।
ਪਤਾ ਨਹੀਂ, ਮੈਂ ਤਾਂ ਇਹੀ ਸੁਣਿਆ ਹੈਗਾ।
ਬੁੜੀਆਂ ਦਾ ਪਤਾ ਨਹੀਂ ਕਿਹੜੇ ਕਿਹੜੀਆਂ ਗੱਲਾਂ ਕਰਦੀਆਂ, ਕਮਲ ਹੋਣਾ ਉਹ।
ਚੱਲ ਮੈਂ ਇੱਕ ਸੂਟ ਸਮਿਆ ਕੇ ਦੇਖ ਲਾਂ ਉਹ ਤੋਂ, ਕਿਹੋ ਜਿਹੇ ਬਣਾਉਂਦਾ, ਫਿਰ ਆਪਾਂ ਬਣਵਾ ਲਿਆ ਕਰਾਂਗੇ।
ਚੱਲ ਦੇਖ ਲਓ ਤੁਸੀਂ ਬਣਵਾ ਕੇ ਫਿਰ ਉਹਨੂੰ।
ਤੂੰ ਨਹੀਂ ਬਣਵਾਉਣਾ?
ਨਾਲ ਵਗ ਚੱਲਦੀ ਆ ਤੇਰੇ।
ਆ ਜਾ, ਚੱਲ ਆ ਜਾ ਫਿਰ, ਨਾਲ ਹੀ ਆ ਜਾ।
ਮੈਂ ਵੀ ਵੇਖ ਆਉਂਗੀ ਕਿਹੋ ਜਿਹੇ ਬਣਾਉਂਦਾ।
ਆਹੋ, ਚੱਲ ਚੱਲੀਏ। ਠੀਕ ਹੈ।
ਅੱਛਾ, ਮਾਤਾ ਦੀ ਕਿਰਪਾ ਨਾਲ ਗਾਹਕ ਆ ਗਏ ਦੋ। ਬਹਿ ਜਾਓ ਮਾਤਾ।
ਹਾਂ, ਆ ਗਏ ਪੁੱਤ।
ਚਾਹ ਬਣਾਈਏ ਮਾਤਾ, ਚਾਹ?
ਨਾ ਨਾ, ਬਸ ਪੁੱਤ, ਕਾਸੇ ਦੀ ਲੋੜ ਨਹੀਂ।
ਬਾਹਰੋਂ ਆਏ ਹੋ, ਦੂਰੋਂ ਆਏ ਹੋ?
ਹਾਂ, ਦੂਰੋਂ ਆਇਆ ਹੂੰ, ਤੇਰੀ ਦੁਕਾਨ ਸਾਨੂੰ ਦੂਰ ਪੈ ਗਈ, ਹਾਂਗੇ ਤਾਂ ਇੱਥੋਂ ਦੀ ਅਸੀਂ।
ਅੱਛਾ।
ਤੇ ਅਸੀਂ ਤੇਰਾ ਨਾਂ ਸੁਣਿਆ ਸੀ, ਕਹਿੰਦੇ ਕਮਲਾ ਟੇਲਰ ਆਇਆ ਵੀ ਸਮਾਈ ਘੱਟ ਲੈਂਦਾ।
ਓਹੋ, ਕਮਲਾ ਨਹੀਂ ਮਾਤਾ, ਕਮਲ, ਕਮਲ ਟੇਲਰਾਂ ਮਸ਼ਹੂਰ ਆ ਪਿੰਡਾਂ ਦੇ
ਅੱਛਾ।
ਵੀਰੇ, ਮੈਨੂੰ ਹਾਸਾ ਵੀ ਆਉਂਦਾ ਕਹਿੰਦੀ ਨੂੰ, ਲੱਗਦਾ ਤੂੰ ਤਾਂ ਕਮਲਾ ਹੀ ਆ, ਮਸ਼ੀਨ ਤਾਂ ਪੁੱਠੀ ਧਰੀ ਬੈਠਾ।
ਵਿੱਚ। ਓਹੋ ਭਾਈ, ਨਵਾਂ ਕਮਲ ਕਰਾਇਆ ਉਰੇ ਆ, ਕਿਸੇ ਚ ਦਿਮਾਗ ਕੱਲਾ ਜਾਣਾ ਉਲਝਿਆ ਰਹਿਣਾਗਾ।
ਓਹੋ, ਹੈ ਨਾ,
ਆਹ ਕਾਹਦਾ ਟੇਲਰ ਆ ਇਹ?
ਉਹੀ ਗੱਲ ਹੋ ਗਈ।
ਓਹੋ, ਉਲਝਿਆ ਰਹਿਣਾ ਭਾਈ, ਮੈਨੂੰ ਤਾਂ ਹਰੇਕ ਹੀ ਮਜ਼ਾਕ ਕਰਦਾ। ਮੁੰਡਾ ਤਾਂ ਮੈਂ ਬਾਣੀਆਂ ਦਾ।
ਅੱਛਾ।
ਹਾਂ, ਸਾਡਾ ਪਿਓ ਹੱਟੀ ਵੇਚ ਕੇ ਖਾ ਗਿਆ ਸੀ, ਐਬੀ ਸੀ।
ਤਾਂ ਹੀ ਬਿਆਣੀਆਂ ਬਾਣੀਆਂ ਨੂੰ ਅਕਲ
ਠੀਕ ਹੈ।
ਤੇ ਫਿਰ ਮੈਂ ਟੇਲਰ ਉਹ ਕਰਿਆ।
ਘੱਟ ਹੀ ਹੁੰਦੀ ਫਿਰ, ਵੇਖ ਲਾ।
ਤਾਂ ਹੀ ਕਿਵੇਂ ਜੇ ਬੋਲਦਾ ਹੈ ਨਾ, ਬਾਣੀਏ ਕਾਹਨੂੰ ਰਲਦੇ ਆ।
ਫਿਰ ਮੈਂ ਨਾ ਟੇਲਰ ਬਣ ਗਿਆ ਮਾਤਾ, ਟੇਲਰ ਬਣ ਗਿਆ।
ਤੁੱਤ ਤੁੱਤ ਕਰੀ ਜਾਂਦਾ।
ਛੂਟ ਛੂਟ ਦੇ ਦੂਰ ਦੂਰ ਚਰਚੇ ਹੁੰਦੇ ਆ ਮੇਰੇ।
ਅੱਛਾ। ਅੱਛਾ, ਚਲੋ
ਹਾਂ।
ਨਾ ਵੀਰੇ, ਫਿਰ ਸਿਉਣਾ ਕਿਵੇਂ ਆ ਤੂੰ?
ਵਧੀਆ ਹੈ।
ਨਵੀਆਂ ਕੁੜੀਆਂ ਤਾਂ ਬਲਾਈ ਆਉਂਦੀਆਂ ਨੇ।
ਹੈ ਵੀਰੇ?
ਬਲਾਈ ਰਾਤ ਨੂੰ ਛਿਉਣਾ ਦਿਨੇ ਮੈਨੂੰ ਘੱਟ ਦਿੰਦਾ।
ਨਾ ਰਾਤ ਨੂੰ ਤਾਂ ਠੀਕ ਹੈ, ਸਿਉਣਾ ਕਿਵੇਂ ਹੈ?
ਆਏ ਮੈਂ ਤਾਂ ਕਮਲਾ ਹੀ ਲੱਗਦਾ ਏ।
ਮਸ਼ੀਨ ਪੁੱਠੀ ਰੱਖੀ ਬੈਠਾ ਹੈ।
ਓਹੋ ਭਾਈ, ਵਾਲੀ ਮਜ਼ਾਕ ਹੀ ਆ ਤੁਹਾਡੀ ਕੁੜੀ ਤਾਂ। ਆਹ ਦੇਖ, ਪੁੱਠੀ ਸਿੱਧੀ ਚੱਲਦੀ ਆ, ਦੇਖੋ ਚੱਲਦੀ ਆ।
ਸਿਉਏਗਾ ਕਿਵੇਂ ਵੇ ਇਹਨੂੰ? ਜੱਜਰ ਤੇਰੀ ਮਸ਼ੀਨ ਬਣੀ ਪਈ ਐ, ਸਮਾਈ ਤੂੰ ਲਾਏਗਾ ਹੀ ਉਹ ਜੀ, ਫਿਰ ਅੱਧੇ ਤਾਂ ਪਾੜ ਪਾੜ ਫੜਾਉਂਦਾ ਹੋਣਾ ਲੋਕਾਂ ਨੂੰ।
ਹਾਂ,
ਓਹੋ, ਤੁਸੀਂ ਤਾਂ ਭਾਈ ਮਜ਼ਾਕ ਕਰੀ ਜਾਂਦੇ ਹੋ, ਮਜ਼ਾਕ ਨਹੀਂ ਕਰਦੇ ਹੁੰਦੇ। ਤੁਸੀਂ ਕੰਮ ਦੱਸੋ, ਛੂਟ ਕਿਹਦਾ ਛਿਉਣਾ ਗਾ?
ਸੂਟ ਮੇਰਾ ਸਿਉਣਾ ਪੁੱਤ ਪਹਿਲਾਂ।
ਬੇਬੇ ਰੁਕ ਜਾ, ਪਹਿਲਾਂ ਚੱਜ ਨਾਲ ਸਿਉਂ ਤਾਂ ਦੇਏਗਾ।
ਓਹੋ ਭਾਈ, ਤੁਹਾਨੂੰ ਛੂਟ ਮਿਲ ਜੂ ਵਧੀਆ। ਲੈ ਮੈਥੋਂ ਪੈਸੇ ਲੈ ਜਾਓ, ਛੁਦੇ ਸਮੇਟ ਦੇ ਜੇ ਛੂਟ ਖਰਾਬ ਹੋ ਗਿਆ।
ਸਮਾਈ ਤਾਂ ਅਸੀਂ ਪਹਿਲਾਂ ਦਿੰਦੇ ਨਹੀਂਗੇ, ਠੀਕ ਹੈ?
ਪੈਸੇ ਲੈ ਜਿਓ, ਪੈਸੇ ਲੈ ਜਿਓ।
ਸਮਾਈ ਸੂਟ ਦੇ ਬਾਅਦ।
ਤੇ
ਬਾਅਦ ਹੀ ਲਵਾਂਗੇ ਭਾਈ, ਪਹਿਲਾਂ ਕੌਣ ਲੈਂਦਾ?
ਸਮਾਈ ਕਿੰਨੀ ਹੈ ਪੁੱਤ ਸੂਟ ਦੀ?
ਮੈਂ ਤਾਂ ਤੁਹਾਨੂੰ 3-3 ਹਜ਼ਾਰ ਦੀ ਛੇਲਾ, 50,000 ਤੱਕ ਰਾਹੀ ਖੜੀ ਆ ਮਾਤਾ ਤੁਹਾਡੇ ਪਿੰਡ 'ਚ।
ਅੱਛਾ,
ਹਾਂ, ਤੁਸੀਂ ਮੇਰੇ ਚੰਗੇ ਘਰ ਦੇ ਲੱਗਦੇ ਹੋ। ਤੁਸੀਂ ਵੀ ਲਿਆਉਣਾ ਸੀ ਭਾਈ ਛੂਟ।
ਨਾ ਵੀਰੇ, ਮੈਂ ਚੰਗਾ ਹੋ ਗਿਆ ਲੈ ਕੇ ਨਹੀਂ, ਮਸ਼ੀਨ ਤਾਂ ਪੁੱਠੀ ਧਰੀ ਬੈਠੇ, ਕਿ ਤਾਂ ਸੂਟ ਪੁੱਠਾ ਸਿਉਂਦੇ।
ਉਹ ਭਾਈ ਮਸ਼ੀਨ ਕਿਵੇਂ ਮਰਜੀ ਆ, ਤੁਹਾਡਾ ਛੂਟ ਸਿੱਧਾ ਛਿਉਂਤੂਗਾ।
ਮੈਨੂੰ ਨਹੀਂ ਲੱਗਦਾ ਸਿੱਧਾ ਸੂਟ ਸਿਉਣ ਵਾਲਾ ਤੂੰ,
ਹਾਂ, ਕੋਈ ਗੱਲ ਨਹੀਂ।
ਲੱਗਦਾ ਤਾਂ ਮੈਨੂੰ ਵੀ ਨਹੀਂ ਹੈਗਾ।
ਪਾਛੇ ਭਵਾਉਣਾ ਭਾਈ।
ਇਹ ਪੁੱਠੇ ਸਿਉਣ ਵਾਲਾ ਹੀ ਆ।
ਹਾਂ,
ਉਹ ਸਵੇਰੇ ਸਵੇਰੇ ਦਾ ਟਾਈਮ ਆ, ਚਾਹ ਨਹੀਂ ਪੀਤੀ ਸੀ ਜੇ, ਪਾਛੇ ਹੀ ਭਵਾਉਣਾ, ਇਹਦਾ ਹੋਰ ਕੋਈ ਚੱਕਰ ਨਹੀਂ।
ਅੱਛਾ,
ਸੁੱਚਾ ਤਾਂ ਲਾਈ ਬੈਠਾ ਉਹਦੇ ਵਿੱਚ, ਹਾਏ ਤੇਰੇ
ਹਾਂ, ਤੁਸੀਂ ਭਾਈ ਅੰਬ
ਹਾਂ,
ਪਾਸੇ ਘਮਾਉਣ ਵਾਲੇ ਆ।
ਖਾਣੇ ਕਿ ਪੇੜ ਗਿੰਨੇ ਆ? ਤੁਹਾਨੂੰ ਛੂਟ ਛਮਿਆਉਣਾ ਛਮਿਆਓ।
ਸਿਉਣਾ ਤਾਂ ਹੈਗਾ ਸੀ।
ਹਾਂ, ਤੁਹਾਡਾ ਤਾਂ ਸਾਰਾ ਪਿੰਡ ਵਕੀਲਾਂ ਦਾ, ਹਰੇਕ ਪਹਿਲਾਂ ਆ ਕੇ ਮਜ਼ਾਕ ਕਰਦਾ ਮੈਨੂੰ।
ਅੱਛਾ,
ਹਾਂ,
ਸਾਡੀ ਬੇਬੇ ਕਹਿੰਦੀ ਕਮਲਾ ਟੇਲਰ ਹੈ।
ਮਜ਼ਾਕ ਵਾਲੀ ਗੱਲ ਹੀ ਹੈ।
ਮੈਂ ਅੱਗੋਂ ਇਹਨੂੰ ਕਿਹਾ ਵੀ ਤੂੰ ਕਿਉਂ ਕਮਲੀ ਲਾਉਂਦੀ ਹੈ,
ਅਸੀਂ ਤਾਂ ਤੁਹਾਨੂੰ ਪੈਨ ਨਾਲ ਮਾਂਜਣਾ ਸੀ, ਸਾਡੇ ਬੁੜੇ ਮਾੜੇ ਸੀ, ਦੁਕਾਨਾਂ ਵੇਚ ਕੇ ਖਾ ਗਏ। ਤੁਹਾਨੂੰ ਤਾਂ ਪੈਨ ਨਾਲ ਮਾਂਜਣਾ ਸੀ ਅਸੀਂ, ਫੇਰ ਲੋਟ ਆਉਂਦੇ ਤੁਸੀਂ।
ਤੂੰ ਤਾਂ ਮੈਨੂੰ ਲੱਗਦਾ ਮਸ਼ੀਨ ਨਾਲ ਸੂਟ ਹੀ ਮਾਂਜ ਦੇਗਾ।
ਹਾਂ, ਹੁਣ ਇੱਥੇ ਅੱਖਾਂ ਲਾਈ ਜਾਂਦੇ ਆ ਤੁਹਾਡੇ ਛੂਟਾਂ ਤੇ, ਅੱਖਾਂ ਲਾਈ ਜਾਂਦੇ ਆ।
ਇਹ ਸੂਟ ਕਿਵੇਂ ਬਣੂ?
ਹਾਂ, ਲਿਆ ਮਾਤਾ ਛੂਟ ਦਿਖਾ।
ਮੈਨੂੰ ਤਾਂ ਐਂ ਫਿਕਰ ਹੈ, ਸੂਟ ਬਣੂਗਾ ਕਿਵੇਂ?
ਵਿੱਚ ਵਾਲਾ ਵੀ ਵਿੱਚ ਹੀ ਆ, ਉਹ ਤਾਂ ਤੁਸੀਂ ਕੀ ਲੈਣਾ।
ਸੂਟ ਆ ਪੂਰਾ ਪੂਰਾ ਸੂਟ ਆ
ਵਿੱਚ
ਬਸ ਠੀਕ ਆ ਤੁਹਾਡਾ
ਮੇਰਾ।
ਹੀ ਆ।
ਮਾਤਾ। ਪਰ ਤੁਸੀਂ ਵੀ ਦੇ ਕੇ ਜਾਓ ਅੱਜ, ਲੱਗਦਾ ਇੱਥੇ ਦੋਨੇ ਛਿਉਂ ਦੂੰਗਾ ਮੈਂ।
ਕੋਈ ਨਹੀਂ ਵੀਰੇ,
ਅੱਛਾ, ਇਕੱਠੇ ਦੇ ਦੀ ਫਿਰ।
ਹਾਂ, ਦੋਨੇ ਛਿਉਂ ਦੇ ਦੇ।
ਆਥਣ ਨੂੰ ਆ ਜੂੰਗੀ, ਦੇ ਜੂੰਗੀ ਮੈਂ।
ਹਾਂ, ਦੇ ਕੇ ਜਾਏ।
ਐਂ ਕਰੋ, ਇਹ ਬਣਾ ਦੀ ਪੁੱਤ ਤੇ ਹੋਰ ਦੇ ਜਾਂਗੇ।
ਬਸ ਮੇਰੇ ਮੂਹਰੇ ਥੋੜਾ ਜਿਹਾ ਕੰਮ ਆ, ਥੋੜਾ ਬਣਾ ਦੂੰਗਾ।
ਤਾਂ ਵੀ ਕਦੋਂ ਕਾਈਏ ਫਿਰ, ਕਾਇ ਘੰਟਿਆਂ ਤਾਈਂ?
ਸ਼ਾਮ ਨੂੰ ਫੜਾ ਜਾਓ ਕੁੜੀ ਦਾ ਤੇ ਛੋਡਾ ਲੈ ਜਾਓ।
ਠੀਕ ਹੈ, ਹਾਂ, ਐਂ ਕਰ ਲਾਂਗੇ ਫਿਰ ਹੈਂ।
ਹਾਂ, ਜੇ ਇਕੱਠੇ ਲੈਣਾ ਇਕੱਠੇ ਲੈ ਜਾਓ।
ਪ੍ਰੈਸ ਪ੍ਰੁੱਸ ਕਰਕੇ ਦਿੰਦਾ, ਪੁੱਛ ਲਾ ਚੱਜ ਨਾਲ
ਵਧੀਆ ਪੂਰਾ ਤਿਆਰ ਕਰਕੇ ਪ੍ਰੈਸ ਕਰ ਦੀ।
ਮੇਰੇ ਵਾਲਾ ਰੇਟ ਮਾਤਾ ਪੂਰੀ ਦੁਨੀਆ ਤੇ ਨਹੀਂ ਹੈਗਾ, ਇੰਨਾ ਸਸਤਾ ਰੇਟ ਹੈ।
ਕੀ ਰੇਟ ਆ ਸੂਟ ਦਾ।
ਕੀ ਰੇਟ ਕੀ ਹੈ?
ਲੋਕ ਜੇ 50 ਰੁਪਏ ਖਰਚਾ ਕਰਦੇ ਆ, 800 ਛੂਟ ਤਾਂ ਲੈਂਦੇ ਆ।
ਹਾਂ
ਗੱਲ ਵੱਢੀ ਜਾਂਦੇ ਆ ਤੁਹਾਡਾ।
ਹੂੰ।
ਤੁਸੀਂ ਉਹਨਾਂ ਤੋਂ ਲੋਟ ਆਉਂਦੇ ਹੋ ਜਿਹੜਾ 1000 ਲੈਂਦੇ ਆ ਸ਼ਹਿਰਾਂ 'ਚ।
ਨਾ ਹੁਣ ਤੂੰ ਕੀ ਲਵੇਂਗਾ?
ਤੂੰ ਦੱਸ ਹੋਰਾਂ ਤੋਂ ਕੀ ਲੈਣਾ?
ਮੇਰਾ ਤਾਂ ਸ਼ਹਿਰ 200 ਰੁਪਏ, 200।
200?
200 ਹੀ
ਚਲ ਕੋਈ ਨਹੀਂ।
ਬਸ ਹੱਕ ਦਾ ਜੇ, ਦੇਵੀ ਮਾਤਾ ਦੀ ਕਿਰਪਾ ਨਾਲ ਹੱਕ ਦਾ ਜੀ।
ਲਊਗਾ, ਮਸ਼ੀਨ ਤਾਂ ਪੁੱਠੀ ਧਰੀ ਬੈਠਾ।
ਹਾਂ, ਅੱਛਾ ਮਾਤਾ, ਦੇਵੀ ਮਾਤਾ ਦੀ ਕਿਰਪਾ ਨਾਲ ਹੱਕ ਦੇ ਆ ਜਾਣ ਬਸ ਸਾਡੇ ਤਾਂ ਇੰਨੇ ਬਹੁਤ ਆ।
ਠੀਕ ਹੈ ਪੁੱਤ, ਸਿਉਂ ਕੇ ਨਾ ਤੇ ਪ੍ਰੈਸ ਵਧੀਆ ਕਰਦੀ।
ਹਾਂ, ਬਸ ਠੀਕ ਹੈ ਮਾਤਾ।
ਹਾਂ, ਐ ਹੋਵੇ ਕਰੀਜ ਖੜੀ।
ਹਾਂ, ਦੇ ਕੇ ਜਾਓ ਗੁੱਡੀ ਭਾਈ, ਦੇ ਕੇ ਜਾਓ ਛੂਟ।
ਆਥਣ ਨੂੰ ਦੇ ਦੂੰ ਜੇ
ਹਾਂ
ਹਾਂ, ਕੋਈ ਗੱਲ, ਦੇ ਜਾਓ, ਦੇ ਜਾਓ
ਬਣ ਗਿਆ ਆਹ ਸੂਟ, ਉਹਦਾ ਫਿਰ ਅਸੀਂ ਦੂਜਾ ਦੇ ਜਾਂਗੇ।
ਹਾਂ ਹਾਂ, ਚਲ ਠੀਕ ਹੈ।
ਨਾ, ਇਕੱਠੀ ਲੈ ਜਾਓ, ਦੇ ਜਾਓ। ਚਲੋ ਠੀਕ ਆ, ਤੁਹਾਡਾ ਨਾਂ ਲਿਖਾ ਦਿਓ ਮਾਤਾ।
ਚੱਲ ਪੁੱਤ,
ਨਾਲ ਖਾ ਦੇ ਬੇਬੇ।
ਨਾਂ ਲਿਖ ਲੈ ਪੁੱਤ, ਮਹਿੰਦਰ ਕੌਰ।
ਠੀਕ ਹੈ ਮਾਤਾ।
ਹਾਂ,
ਗੁੜੀਆ ਦਾ ਚੱਲ ਦੁਬਾਰੇ ਲਿਖ ਲਾਂਗੇ, ਆਉਣਗੇ।
ਇਹ ਤਾਂ ਜਦੋਂ ਆਪਦਾ ਸੂਟ ਫਿਰ ਉਦੋਂ ਲਿਖਾ
ਹਾਂ,
ਹਾਂ, ਲੱਗਦੇ ਹੱਥ ਦੇ ਹੀ ਜਾਓ, ਦੋਨਾਂ ਦੇ ਛਿਉਂ ਦੂੰ
ਦੂਗੀ।
ਲੋਨ ਵਾਲੇ ਦੀ ਕੀ ਸਮਾਈ ਲੈਂਦੇ ਹੋ?
ਪਰ ਦੋਨਾਂ ਦੇ ਛਿਉਂ ਦਾਂਗੇ।
ਲੋਨ ਵਾਲੇ ਸੂਟ ਇੱਕੋ ਹੀ ਰੇਟ ਹੈ?
ਛਮਾਈ ਇੱਕੋ ਹੀ ਆ, ਇੱਕੋ ਹੀ ਛਮਾਈ ਆ। ਹਾਂ, ਆਪਣਾ ਨਹੀਂ, ਆਪਣਾ ਨਹੀਂ।
ਚੰਗਾ ਹੁੰਦਾ ਹਨਾ।
ਫਿਰ ਤਾਂ ਵਧੀਆ,
ਬਾਹਲਾ ਕੰਮ ਚੱਲਦਾ ਭਾਈ ਮੇਰਾ ਤਾਂ, ਬਾਹਲਾ ਕੰਮ ਚੱਲਦਾ।
ਫਿਰ ਤਾਂ ਵਧੀਆ।
ਬਾਹਲੇ ਲੋਕ ਆਉਂਦੇ, ਬੁਲਾਈ ਆਉਂਦੇ ਆ ਲੋਕ, ਬੁਲਾਈ ਲੋਕ ਆਉਂਦੇ ਆ। ਕਮਲੀਆਂ ਨੇ ਹੁਣ ਮੈਨੂੰ ਕਮਲਾ ਕਹਿੰਦੀਆਂ ਨੇ, ਕਮਲੀਆਂ ਆਪਣੇ। ਤੁਸੀਂ ਕੀ ਲੈਣਾ, ਕਿਵੇਂ ਮਰਜ਼ੀ ਆ, ਤੁਹਾਡਾ ਛੂਟ ਬਣ ਜੂਗਾ ਵਧੀਆ।
ਆ ਜਾ ਪੁੱਤ।
ਆ ਗਏ ਮਾਤਾ?
ਹਾਂ, ਆ ਗਏ ਪੁੱਤ। ਬਣਾਤਾ ਸੂਟ?
ਸ਼ੁਕਰ ਆ, ਸ਼ੁਕਰ ਆ, ਸ਼ੁਕਰ ਆ।
ਲੈ ਵੀਰੇ ਆਹ ਸੂਟ।
ਇਕੱਠੇ ਬਣਾਵਾਂਗੇ, ਮੈਂ ਤਾਂ ਡਿੱਕੀ ਜਾਂਦਾ ਸੀ ਤੁਹਾਨੂੰ।
ਫਿਰ ਇੱਕ ਤਾਂ ਬਣਾ ਹੀ ਦਿੰਦਾ, ਇੱਕ ਅਸੀਂ ਲੈ ਜਾਂਦੇ ਹੁਣ।
ਓਹੋ, ਵਾਰੀ ਵਾਰੀ ਕਿੱਥੇ ਗੇੜੇ ਲਾਉਂਗੇ, ਦੋਨੇ ਇਕੱਠੇ ਲੈ ਜਿਓ।
ਅੱਛਾ, ਫਿਰ ਕਦੋਂ?
ਹਾਂ ਭਾਈ, ਭਾਈ ਗੁੱਡੀ ਗੱਲਾਂ ਹੋਣਗੀਆਂ ਦੂਰ ਦੂਰ ਛੂਟ ਦੀਆਂ।
ਅੱਛਾ।
ਕੋਈ ਗੱਲ ਨਹੀਂ ਵੀਰੇ, ਤੂੰ ਬਣਾ ਤਾਂ ਸਹੀ।
ਹਾਂ, ਅੱਜ ਕੱਲ੍ਹ ਦੀਆਂ ਕੁੜੀਆਂ ਇਹ ਤਾਂ ਇੰਨੇ ਬਲਾਈ ਸੋਹਣੇ ਛੂਟ ਛਾਉਣਾ ਮੈਂ, ਕੁੜੀਆਂ ਰੀਲਾਂ ਪਾਉਂਦੀਆਂ ਨੇ, ਫੋਨ ਆਉਂਦੇ ਆ ਰਿਸ਼ਤੇਦਾਰੀਆਂ ਚੋਂ,
ਹੂੰ।
ਵੀਰੇ ਮੇਰੀ ਗੱਲ ਸੁਣ, ਡਿਜ਼ਾਈਨ ਡਿਜ਼ੂਨ ਬਣਾ ਦੀ ਗਲੇ ਤੇ ਕੁਛ ਚੰਗਾ ਪਹੁੰਚਿਆ ਤੇ।
ਕਿੱਥੋਂ ਆਇਆ ਟੇਲਰ। ਬਾਈ ਤੂੰ ਇੱਕ ਗੱਲ ਕਰਦੀ ਗੁੱਡੀ, ਛੂਟ
ਹੂੰ।
ਹਾਂ ਵੀਰੇ।
ਪਾ ਕੇ ਰੀਲ ਪਾ ਦੀ, ਮੇਰਾ ਬਾਦੀ ਨੰਬਰ,
ਹਾਂ, ਉਹ ਮੈਂ ਪਾ ਦੂੰ ਵੀਰੇ।
ਠੀਕ ਹੈ।
ਫੋਨ ਆਉਂਦੇ ਆ, ਫੋਨ ਦੂਰੋਂ ਦੂਰੋਂ ਫੋਨ ਆਉਣਗੇ, ਰਿਸ਼ਤੇਦਾਰ ਕੀ ਇਹ ਪੁੱਛਣਗੇ ਛੂਟ ਛਮਾਇਆ ਕਿੱਥੋਂ ਆ।
ਹਾਂ, ਚਲ ਐਂ ਕਰ ਲੂਗੀ, ਕੋਈ ਨਾ।
ਛੂਟ ਦੇਖ ਕੇ ਇਹ ਲੱਗੂਗਾ,
ਕਰਨ ਨੂੰ ਤਾਂ ਕੀ ਆ, ਚੱਲ ਵੀਡੀਓ ਪਾ
ਹਾਂ।
ਵੀਡੀਓ 'ਚ ਤੁਹਾਡਾ ਛੂਟ ਦੇਖ ਕੇ ਇਹ ਲੱਗੂ ਰਿਸ਼ਤੇਦਾਰਾਂ ਵੀ ਚੰਡੀਗੜ੍ਹੋਂ ਛਮਾਇਆ, ਚੰਡੀਗੜ੍ਹੋਂ ਬੜੇ
ਦੂੰਗੀ ਮੈਂ।
ਹਾਂ, ਰੀਲ ਪਾ ਦੂਗੀ।
ਵੱਡੇ ਟੇਲਰ ਤੋਂ।
ਅੱਛਾ।
ਵੀਰੇ ਮੈਂ ਤਾਂ 10 ਜਾਣੀ ਨੂੰ ਹੋਰ ਦੱਸੂਗਾ।
ਹਾਂ,
ਹਾਂ।
ਹੋਰ।
ਜਦੋਂ ਬਾਲੀਆਂ ਬੜੀਆਂ ਫੋਨ ਕਰਕੇ ਪੁੱਛਦੀਆਂ ਨੇ ਨਾ ਵੀ 200 ਚ ਛਮਾਇਆ, ਦੱਸਦੀਆਂ, ਦਿਮਾਗ ਹੱਲਣ ਵਾਲਾ ਹੋ ਜਾਂਦਾ ਬੁੜੀਆਂ ਦਾ।
ਹੂੰ। ਹਾਂ, ਸਮਿਆਈ ਬਹੁਤ
ਹੂੰ।
ਹਾਂ, ਵੀ 200 ਚ ਇੰਨਾ ਸੋਹਣਾ ਛੂਟ, ਇੰਨਾ ਸੋਹਣਾ, ਅੱਖਾਂ ਖੜ ਜਾਂਦੀਆਂ ਨੇ।
ਹੈ। ਹਾਂ, ਕਿਹੜਾ ਸਾਡੇ ਸੈੱਟ ਜੇ ਆ ਜਾਣ, ਠੀਕ ਆ ਜਾਣ, ਫੇਰ ਹੀ ਅਗਾਂਹ।
ਮੇਰੇ ਕੋਲ ਤਾਂ ਬਾਰੀ ਨਹੀਂ ਆਉਂਦੀ ਭਈ, ਕੰਮ ਬੰਦ ਕਰ ਰੱਖਿਆ ਮੈਂ ਤਾਂ, ਘਟਾ ਰੱਖਿਆ ਕੰਮ, ਸਾਰਾ ਦਿਨ ਥੱਕ ਜਾਂਦੇ ਆ, ਬੈਠਣਾ ਔਖਾ ਮਾਤਾ।
ਹੂੰ। ਹੂੰ। ਆ ਫਿਰ ਆਇਆ ਨਾ, ਜਿਵੇਂ ਮਸ਼ੀਨ ਧਰੀਏ ਤਾਂ ਫਿਰ ਕੰਮ ਤਾਂ ਘੱਟ ਹੀ ਉਹ ਹੁੰਦਾ ਹੋਊਗਾ।
ਮੇਰੇ ਤਾਂ ਬਲਾ ਹੀ ਕੰਮ ਆਉਂਦਾ। ਹਾਂ, ਇੱਕ ਕੁੜੀ ਨੇ ਰੀਲ ਪਾਈ ਸੀ ਮੇਰੀ, ਹਾਂ, ਤੇ ਲੈਣਾ ਲੱਗ ਗਈਆਂ ਉਹਦੀ, ਲੈਣਾ ਲੈਣਾ ਲੱਗ ਗਈਆਂ ਛੂਟ ਦੇਖ ਕੇ।
ਹਾਂ। ਅੱਛਾ। ਆਹੋ, ਤਾਂ ਹੀ ਲੈਣ ਤਾਂ ਬਲਾਈ ਵੱਡੀ ਸੀ, ਅਸੀਂ
ਹਾਂ ਹਾਂ
ਹਾਂ।
ਮੂਹਰੇ ਆ ਗਈਆਂ ਸੀਗੀਆਂ।
ਹਾਂ ਭਈ ਉਹ ਤੇ ਸੁਣਿਆ ਤੁਸੀਂ ਗੀਤ ਕਰਕੇ ਫੜਾਈ ਆ ਮੈਂ ਜੇ, ਉਹਦੇ
ਹਾਂ ਵੀਰੇ।
ਹਾਂ।
ਉਹਦੇ ਕੱਪੜੇ ਮੈਂ ਛੋਤੇ।
ਅੱਛਾ,
ਹਾਂ, ਉਹਦੇ ਮੈਂ ਛੋਤੇ ਉਹਦੇ।
ਅੱਛਾ।
ਬਾਹਲਾ ਹੀ ਸੋਹਣਾ ਸੂਟ ਲੱਗਦਾ ਉਹ ਤਾਂ ਹਨਾ।
ਹਾਂ, ਉਹ ਤਾਂ ਬਹੁਤ।
ਹਾਂ, ਉਹਦੇ ਮੇਰੇ ਛੋਤੇ ਹੋਏ ਆ ਛੂਟ ਦੇ।
ਉਹ ਜਿਹਾ ਹੀ ਮੇਰਾ ਸੀ ਉਹਦੀ। ਉਹੀ ਰੀਲ ਮੈਂ ਬਣਾ ਲਊ ਉਸੇ ਗਾਣੇ ਤੇ।
ਉਹ ਛੂਟ ਕਰਕੇ ਦੋ ਤਿੰਨ ਕਲਾਕਾਰਾਂ ਨੇ ਮੰਗ ਕੀਤੀ ਆ ਉਹ ਕੁੜੀ ਦੀ।
ਲੈ,
ਅੱਛਾ।
ਹਾਂ, ਉਹ ਛੂਟ ਕਰਕੇ ਗਾਣਾ ਕਰ ਰਹੇ ਨੇ ਕਲਾਕਾਰ ਉਹਨਾਂ ਨਾਲ, ਉਹ ਛੂਟ ਹੀ ਫੇਮਸ ਹੋ ਗਿਆ
ਲੈ ਦੇਖ ਲਾ ਹਨਾ। ਠੀਕ ਹੈ।
ਚੱਲ ਵੀਰੇ, ਮੈਂ ਵੀ ਮੇਰੇ ਘਰ ਵਾਲੇ ਨਾਲ ਪਾਉਂਗੀ ਵੀਡੀਓ, ਕੀ ਪਤਾ ਅਸੀਂ ਫੇਮਸ ਹੋ ਜਾਈਏ,
ਵੀਡੀਓ 'ਚ।
ਹਾਂ,
ਤੇ ਉਹ ਜਿਹਾ ਹੀ ਬਣਾ ਦੀ।
ਹਾਂ ਹਾਂ, ਬਹੁਤ ਡਿਮਾਂਡ, ਬਹੁਤ ਡਿਮਾਂਡ।
ਠੀਕ ਹੈ।
ਚੱਲ ਭਾਈ, ਮੈਂ ਤੁਹਾਨੂੰ ਕੱਲ ਨੂੰ ਪਹੁੰਚਾ ਦੂੰ ਘਰੇ ਛੂਟ, ਤੁਹਾਨੂੰ ਆਉਣ ਦੀ ਲੋੜ
ਚੱਲ ਠੀਕ ਹੈ ਵੀਰੇ।
ਚੱਲ ਠੀਕ ਹੈ, ਚੰਗਾ।
ਨਹੀਂ।
ਠੀਕ ਹੈ,
ਹਾਂ,
ਠੀਕ ਹੈ,
ਪ੍ਰੈਸ ਪ੍ਰੂਸ ਵਧੀਆ
ਨਾ ਤੁਸੀਂ ਤਾਂ
ਬਸ।
ਕਰਦੀ।
ਭਾਈ ਖੋਆ ਖਾ ਕੱਢਿਆ ਹੋਣਾ, ਪਿੰਨੀ ਪੁੰਨੀ ਖਾਵਾਂਗੇ।
ਹਾਂ, ਕੋਈ ਨਹੀਂ ਪੁੱਤ, ਖਾਈ, ਸੂਟ ਵਧੀਆ ਬਣਾ ਦੀ ਬਸ।
ਹਾਂ, ਲੱਛੀ ਲੱਛੀ ਰੱਖ ਦਿਓ।
ਠੀਕ ਹੈ।
ਹਾਂ, ਛੂਟ ਬਣਾਉ ਕੱਲ ਨੂੰ। ਦੇਵੀ ਮਾਤਾ ਦੀ ਕਿਰਪਾ ਹੋ ਗਈ। ਮੈਨੂੰ ਤਾਂ ਇੱਥੇ ਆਉਂਦੀ ਨਹੀਂ, ਨੂੰਹ ਜੀ ਬੜੀ ਛਾਲ ਲੱਗਦੀ ਸੀ। ਮਨ ਚ ਨਹੀਂ ਕੁਛ, ਮਖੌਲ ਤਾਂ ਕਰਦੀਆਂ ਨੇ, ਮਨ ਚ ਨਹੀਂ ਕੁਛ ਹੈਗਾ। ਹਾਂ, ਆਪਣੇ ਵਰਗੀ ਨੇ। ਚੱਲ ਕੱਲ ਨੂੰ ਜਾਵਾਂਗੇ, ਰਾਤ ਨੂੰ ਛਾਂ ਦਾਂਗੇ, ਲੱਛੀ ਨੇ ਖੋਆ ਖੋਆ ਖਾ ਕੇ ਆਵਾਂਗੇ, ਜੱਤੀਆਂ ਤੋਂ ਖੋਆ ਖਾ ਕੇ ਆਵਾਂਗੇ, ਮੇਥੇ ਵਾਲੀਆਂ ਪਿੰਨੀਆਂ।
ਅਰਸ਼ ਉਰੇ ਆ।
ਹਾਂ ਬੇਬੇ।
ਆ ਕੱਪੜੇ ਦਾ ਫੜਾ ਗਿਆ, ਦੇਖ ਭਲਾ ਲੈ ਕੇ ਆਇਆ ਹੂੰ।
ਪਾ ਕੇ ਵੇਖ ਲਿਆ ਤਾਂ ਮੈਂ ਸੂਟ ਇੱਥੇ ਧਰਤਾ ਲਿਆ ਕੇ।
ਕਿਵੇਂ ਆ, ਵਧੀਆ?
ਖੁੱਲਾ ਐਡਾ ਬੋਰੇ ਵਰਗਾ ਸੀ ਉਹ ਤਾਂ। ਤੂੰ ਪਾ ਕੇ ਵੇਖਿਆ?
ਅੱਛਾ। ਮੈਂ ਹੀ ਦੇਖਿਆ, ਮੇਰੇ ਕਿਹੜਾ ਆਇਆ, ਮੇਰੇ ਤਾਂ ਇੰਨਾ ਕੁ ਕਰਤਾ।
ਢਹਿ ਜਾਣਾ, 200 ਵਾਲਾ ਹੀ ਆ ਉਹ ਤਾਂ ਫਿਰ।
ਹਾਂ। ਨਹੀਂ, ਉਹੀ ਗੱਲ ਹੀ ਹੈ ਨਾ, ਐਵੇਂ ਨਹੀਂ ਕਿਸੇ ਨੇ ਨਾਂ ਧਰਿਆ ਕਮਲਾ ਟੇਲਰ, ਉਹੀ ਨਹੀਂ ਕਹਿੰਦੇ ਹੈਗੇ ਲੋਕ ਫਿਰ।
ਹਾਂ, ਤੂੰ ਕਮਲਾ ਨਹੀਂ ਸੀ, ਮੈਂ ਸਮਾਂ ਦੀ ਕਮਲ ਬਣਾਇਆ ਤਾਂ ਸੱਚੀਆਂ ਹੀ ਕਮਲਾ ਸੀ।
ਹੋਰ ਮਾਤਾ ਰਾਜੀ ਆ?
ਬੇ ਮੈਂ ਤਾਂ ਰਾਜੀ ਆ, ਬਿਮਾਰ ਤਾਂ ਤੂੰ ਆ। ਆ ਸੂਟਾਂ ਨੂੰ ਕੀ ਕਰਤਾ?
ਓਹੋ, ਮੈਂ ਤਾਂ ਨਾ ਇਹ ਤਾਂ ਗਰਾਹੀ ਲੈਣ ਆਇਆ ਸੀ। ਛੂਟਾ ਛੁੱਟ ਜਮਾ ਫਿੱਟ ਫਿੱਟ ਛੋਤਿਆ ਭਾਈ।
ਹਾਂ,
ਬਾਲੇ ਹੀ ਫਿੱਟ ਐ, ਸਾਨੂੰ ਤਾਂ ਕਿਸੇ ਹਿਸਾਬ ਹੀ ਨਹੀਂ
ਹਾਂ, ਤੇ
ਬਾਲੇ ਫਿੱਟ ਹੈਗੇ।
ਆਉਂਦੇ ਉਹ ਤਾਂ।
ਨੇ ਪਿੰਨੀਆਂ ਮੈਂ ਤਾਂ ਬਾਹਲੀਆਂ ਸਵਾਦ ਸੀ।
ਬਹਿ ਜਾ ਉੱਥੇ ਤੂੰ
ਖੜ ਜਾ,
ਕਿਹੜਾ ਛੂਟ ਕਹਿੰਦੇ ਹੋ
ਬਹਿ ਜਾ।
ਖੜ ਜਾ, ਮੈਂ ਦਿੰਨੀ ਆ ਤੈਨੂੰ ਪਿੰਨੀਆਂ, ਖੜੋ ਜਾ।
ਤੁਸੀਂ? ਕੀ ਹੋ ਗਿਆ? ਕਿਹੜਾ ਛੂਟ ਸੀ? ਛੂਟ ਪਹਿਲਾਂ ਛੂਟ ਦਿਖਾਓ।
ਸੂਟ ਦੋਨੇ ਦੋਨੇ ਗਾਲ ਕੇ ਰੱਖ ਤੇ।
ਆਹ ਸੂਟ ਕਿਹਦਾ ਭਲਾ?
ਓਹੋ, ਉਹ ਮੈਂ ਇੱਥੇ ਭਾਈ ਬਾਦਲ ਗਏ ਫਿਰ। ਆ ਤੇਰਾ ਛੂਟ ਨਹੀਂ ਸੀ?
ਉਹਦੇ ਤਾਂ ਕੱਸਦਾ ਨਹੀਂ, ਕੁੱਤੀ ਵਰਗਾ ਸੀ ਉਹ ਤਾਂ, ਮੇਰੇ ਏਡਾ ਬੋਰਾ
ਤੇ ਹੋਰ
ਉਹ ਮੈਂ ਤਾਂ ਆਖਿਆ ਕਿ ਤੇ ਇਹ ਮਾਤਾ ਦਾ ਤੁਹਾਡਾ ਭਾਈ ਦੂਜਾ, ਫਿਰ ਮੈਂ ਇੱਥੇ ਤਾਂ ਭਾਈ ਮੇਚਾ ਬਦਲ ਗਿਆ।
ਬਣਾਤਾ ਤੂੰ।
ਆਹੋ, ਐਵੇਂ ਨਹੀਂ ਨਾ ਧਰਿਆ ਤੇਰਾ
ਓਹੋ,
ਫੜਾ ਦੇ ਸਾਡੇ ਸੂਟ, ਮਿਲੂ ਤੈਨੂੰ ਗਰਾਹੀ।
ਕਮਲਾ ਟੇਲਰ, ਅੱਗ ਲਾ ਕੇ ਧਰਤੇ ਦੋਨੇ ਸੂਟ।
ਖੜ ਜਾ, ਇਹਨੂੰ ਤਾਂ ਮੈਂ ਦਿੰਨੀ ਆ ਗਰਾਹੀ, ਖੜ ਜਾ।
ਕਿੱਥੋਂ ਲਿਆ ਕੱਪੜਾ?
ਉਹ ਭਾਈ ਐ ਕਾਹਤੋਂ ਕਰਦੀ ਆ? ਦਿਮਾਗ ਹੱਲ ਗਿਆ ਤੇਰਾ।
ਜੜਦੇ ਜੜਦੇ।
ਇਹ ਕਿਹੜਾ ਪਹਿਲੀ ਵਾਰ ਹੋਇਆ ਭਾਈ, ਬਥੇਰੀਆਂ ਖਾਧੀਆਂ ਆਈਆਂ ਜੀਆਂ। ਚੱਲ ਕੇ ਲੋਟ ਆਜੂ ਕੰਮ।